ਯੂਰਪ ਦੇ ਕਿਸਾਨ ਆਪਣਾ ਰੋਹ ਲੈ ਕੇ ਸੜਕਾਂ ਉੱਤੇ ਨਿਕਲਣ ਨੂੰ ਕਿਉਂ ਮਜਬੂਰ ਨੇ? ਇਹ ਸਵਾਲ ਤੁਹਾਡੇ ਵੀ ਮਨਾਂ ਵਿੱਚ ਜ਼ਰੂਰ ਆਇਆ ਹੋਊਗਾ। ਯੂਰਪ ਨਹੀਂ, ਲਗਭਗ ਹੋਰ ਵੀ ਕਈ ਦੇਸ਼ਾਂ 'ਚ ਇਹ ਕੰਮ ਚੱਲ ਰਿਹਾ ਹੈਗਾ। ਜਿਵੇਂ ਹੁਣ ਭਾਰਤ 'ਚ ਚੱਲਿਆ ਗਿਆ, ਐਵੇਂ ਅਮਰੀਕਾ 'ਚ ਵੀ ਕਿਸਾਨ ਵਿਦਰੋਹ 'ਚ ਨੇ ਸਰਕਾਰ ਦੇ, ਅਤੇ ਲਗਭਗ ਜਰਮਨੀ ਦਾ ਬਹੁਤ ਬੁਰਾ ਹਾਲ ਹੋ ਰਿਹਾ ਜੀ। ਸੜਕਾਂ 'ਤੇ ਐਂ ਹਿਸਾਬ ਲਾ ਲਓ ਤੁਸੀਂ, ਲੋਕਾਂ ਨੇ ਕਣਕ ਬੀਜਤੀ ਅਤੇ ਹੁਣ ਪੂਰੇ ਯੂਰਪ ਵਿੱਚ ਹਜ਼ਾਰਾਂ ਕਿਸਾਨ ਆਪਣੀ ਖੇਤੀ ਦੇ ਸੰਦ ਲੈ ਕੇ ਖੇਤਾਂ ਨੂੰ ਛੱਡ ਕੇ ਆਪਣੇ ਟਰੈਕਟਰ ਲੈ ਕੇ ਸੜਕਾਂ 'ਤੇ ਆ ਗਏ। ਉਹ ਪਹਿਲਾਂ ਹੀ ਮਹਿੰਗੇ ਹੋਏ ਰਹਿਣ ਸਹਿਣ ਨਾਲ ਜੂਝ ਰਹੇ ਸਨ ਅਤੇ ਹੁਣ ਯੂਰਪੀਅਨ ਯੂਨੀਅਨ ਦੀ ਮਾੜੀ ਨੀਤੀ ਤੋਂ ਪਰੇਸ਼ਾਨ ਹਨ ਅਤੇ ਆਪਣਾ ਗੁੱਸਾ ਯੂਰਪ ਦੀਆਂ ਸੜਕਾਂ ਜਾਮ ਕਰਕੇ ਦਿਖਾ ਰਹੇ ਹਨ। ਫਰਾਂਸ ਵਿੱਚ ਕਿਸਾਨਾਂ ਨੇ ਮੋਟਰਵੇਅ ਦੇ ਇੱਕ ਵੱਡੇ ਹਿੱਸੇ ਨੂੰ ਬੰਦ ਕਰਕੇ ਆਪਣੇ ਪ੍ਰਧਾਨ ਮੰਤਰੀ ਲਈ ਇੱਕ ਵੱਡਾ ਸੰਕਟ ਖੜ੍ਹਾ ਕਰ ਦਿੱਤਾ ਹੈ। ਹਾਲਾਂਕਿ ਪ੍ਰਧਾਨ ਮੰਤਰੀ ਨੇ ਕਿਸਾਨਾਂ ਦਾ ਗੁੱਸਾ ਸ਼ਾਂਤ ਕਰਨ ਲਈ ਦੱਖਣ-ਪੱਛਮ ਵਿੱਚ ਇੱਕ ਫਾਰਮ ਦਾ ਦੌਰਾ ਕੀਤਾ ਅਤੇ ਕਿਸਾਨਾਂ ਨੂੰ ਸਰਕਾਰ ਦੇ ਕਦਮਾਂ ਤੋਂ ਜਾਣੂ ਕਰਵਾਇਆ। ਉਹਨਾਂ ਦੀਆਂ ਕੁਝ ਚਿੰਤਾਵਾਂ ਜਿਵੇਂ ਕਿ ਵੱਧਦੀ ਨੌਕਰਸ਼ਾਹੀ ਅਤੇ ਇੱਕ ਰਾਸ਼ਟਰਵਾਦ ਚਰਿੱਤਰ ਹੋਣਾ ਹਨ। ਹਾਲਾਂਕਿ ਕੁਝ ਹੋਰ ਲੋਕ ਹੋਰ ਵੀ ਵਡੇਰੇ ਮਸਲਿਆਂ ਵੱਲ ਸੰਕੇਤ ਕਰਦੇ ਹਨ। ਯੂਰਪ ਵਿੱਚ ਫੈਲ ਰਿਹਾ ਕਿਸਾਨੀ ਰੋਹ, ਜਿਸ ਤੋਂ ਅਸੀਂ ਤੁਹਾਨੂੰ ਅੱਗੇ ਜਾਣੂ ਕਰਾ ਰਹੇ ਹਾਂ। ਇਹਨਾਂ ਮੁੱਦਿਆਂ ਵਿੱਚ ਕਿਸਾਨੀ ਲਈ ਵਰਤੇ ਜਾਂਦੇ ਡੀਜ਼ਲ ਦੀ ਵੱਧਦੀ ਲਾਗਤ, EU ਸਬਸਿਡੀਆਂ ਦਾ ਦੇਰੀ ਨਾਲ ਭੁਗਤਾਨ ਜਾਂ ਵਿਦੇਸ਼ਾਂ ਤੋਂ ਆ ਰਹੀਆਂ ਜਿਣਸਾਂ ਨਾਲ ਮੁਕਾਬਲਾ ਆਦਿ ਸ਼ਾਮਲ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਇਹ ਜ਼ਿੰਦਗੀ ਮੌਤ ਦੀ ਲੜਾਈ ਹੈ ਅਤੇ ਹੁਣ ਉਹ ਰੁਕਣਗੇ ਨਹੀਂ। ਇਸ ਹਫ਼ਤੇ ਦੇ ਸ਼ੁਰੂ ਵਿੱਚ ਇੱਕ ਨੌਜਵਾਨ ਕਿਸਾਨ ਅਤੇ ਉਹਨਾਂ ਦੀ 12 ਸਾਲ ਦੀ ਧੀ ਦੀ ਮੌਤ ਹੋ ਗਈ। ਕਿਸਾਨ ਦਾ ਨਾਮ ਐਲਗਰੇਡਰਾ ਸੋਨਕ ਦੱਸਿਆ ਜਾਂਦਾ ਹੈ। ਟੂਲਜ਼ ਦੇ ਦੱਖਣ ਵੱਲ ਵਾਪਰੀ ਇਸ ਘਟਨਾ ਦੌਰਾਨ ਇੱਕ ਕਾਰ ਕਿਸਾਨਾਂ ਵੱਲ ਸੜਕ ਰੋਕਣ ਲਈ ਆਏ ਰੋਡਬਲਾਕ ਨਾਲ ਆ ਵੱਜੀ ਅਤੇ ਦੋਵਾਂ ਦੀ ਮੌਤ ਹੋ ਗਈ। ਉਸ ਤੋਂ ਸਿਰਫ਼ ਇੱਕ ਦਿਨ ਪਹਿਲਾਂ ਸੁਨਾਕ ਨੇ ਫਰੈਂਚ ਰੇਡੀਓ ਨੂੰ ਦੱਸਿਆ ਕਿ ਉਹ ਆਪਣੇ ਪੇਸ਼ੇ ਦੀ ਰੱਖਿਆ ਅਤੇ ਆਪਣੀਆਂ ਧੀਆਂ ਦੀ ਦੇਖਭਾਲ ਕਰਨ ਲਈ ਮੁਜ਼ਾਹਰਾ ਵਿੱਚ ਸ਼ਾਮਲ ਹੋ ਰਹੇ ਹਨ। ਇਸ ਤੋਂ ਇਲਾਵਾ ਰੋਸ ਦੇ ਅਤੇ ਵਿਖਾਵਿਆਂ ਦੀ ਇਹ ਲਹਿਰ ਜਰਮਨੀ ਦੇ ਬਹੁਤ ਸਾਰੇ ਹਿੱਸੇ ਵੀ ਫੈਲ ਚੁੱਕੀ ਹੈ। ਹਾਲਾਂਕਿ ਇਸ ਦਾ ਮੁੱਖ ਮੁੱਦਾ ਕੌਮੀ ਕਿਸਾਨ ਖੇਤੀਬਾੜੀ ਡੀਜ਼ਲ ਉੱਤੇ ਟੈਕਸ ਛੋਟ ਦੇ ਪੜਾਅ ਢੰਗ ਨਾਲ ਖਤਮ ਕੀਤੇ ਜਾਣ ਤੋਂ ਨਾਰਾਜ਼ ਹਨ। ਕਿਸਾਨਾਂ ਦਾ ਕਿ ਇਹ ਕਦਮ ਉਹਨਾਂ ਨੂੰ ਗਰੀਬੀ ਵੱਲ ਧੱਕ ਰਿਹਾ ਹੈ। ਯੂਰਪੀ ਯੂਨੀਅਨ ਵੱਲੋਂ ਖੇਤੀ ਨੀਤੀ ਨੂੰ ਸਧਾਰਨ ਹੰਢਾਸਾਰ ਬਣਾਉਣ ਲਈ ਲਿਆਂਦੇ 55 ਬਿਲੀਅਨ, ਜੋ ਕਿ 47 ਬਿਲੀਅਨ ਪਾਊਂਡ ਬਣਦੇ ਹਨ, ਦੇ ਉਪਰਾਲਿਆਂ ਨੂੰ ਖੇਤੀਬਾੜੀ ਖੇਤਰ ਨੇ ਸ਼ੱਕ ਦੀ ਨਜ਼ਰ ਨਾਲ ਦੇਖਿਆ ਹੈ। ਪੈਕੇਜ ਦਾ 70% ਤੋਂ ਵੱਧ ਪੈਸਾ ਸੁਰੱਖਿਆ ਵਜੋਂ ਕਿਸਾਨਾਂ ਨੂੰ ਸਿੱਧੀ ਅਦਾਇਗੀ ਕਰਨ ਉੱਤੇ ਖਰਚ ਦਿੱਤਾ ਜਾਂਦਾ ਹੈ। ਸੁਧਾਰ ਵਿੱਚ ਘੱਟੋ-ਘੱਟ 4% ਖੇਤੀਯੋਗ ਜ਼ਮੀਨ ਨੂੰ ਖਾਲੀ ਰੱਖਣ ਦੀ ਜ਼ਿੰਮੇਵਾਰੀ ਸ਼ਾਮਲ ਹੈ। ਨਾਲ ਹੀ ਬਦਲ-ਬਦਲ ਕੇ ਫਸਲਾਂ ਲੈਣ ਅਤੇ ਖਾਦ ਦੀ ਵਰਤੋਂ ਨੂੰ ਘੱਟੋ-ਘੱਟ 20% ਘਟਾਉਣ ਦੀ ਸ਼ਰਤ ਸ਼ਾਮਲ ਹੈ। ਬਹੁਤ ਸਾਰੇ ਕਿਸਾਨ ਲੰਮੇ ਸਮੇਂ ਤੋਂ ਇਹ ਦਲੀਲ ਦਿੰਦੇ ਆ ਰਹੇ ਹਨ ਕਿ ਇਹ ਉਪਜ ਯੂਰਪੀ ਖੇਤੀਬਾੜੀ ਖੇਤਰ ਨੂੰ ਬਾਹਰੋਂ ਆ ਰਹੀਆਂ ਹਨ ਵਸਤਾਂ ਦੇ ਮੁਕਾਬਲੇ ਕਮਜ਼ੋਰ ਕਰ ਦੇਣਗੇ। ਯੂਰਪੀ ਖੇਤੀਬਾੜੀ ਵੱਧ ਰਹੇ ਆਯਾਤ ਦਾ ਮੁਕਾਬਲਾ। ਉਹ ਇਹ ਵੀ ਚਿੰਤਤ ਹਨ ਕਿ ਮਹਿੰਗਾਈ ਨੇ ਉਹਨਾਂ ਨੂੰ ਸਿੱਧੇ ਭੁਗਤਾਨਾਂ ਦੀ ਕੀਮਤ ਨੂੰ ਸਮਝੋਂ ਬਾਹਰ ਢੰਗ ਨਾਲ ਘਟਾ ਦਿੱਤਾ ਹੈ। ਕੁਝ ਦੇਸ਼ਾਂ ਲਈ ਰੋਸ ਧਰਨੇ ਕੋਈ ਨਵੀਂ ਗੱਲ ਨਹੀਂ ਹੈ। ਰੋਸ ਧਰਨੇ ਸਭ ਤੋਂ ਪਹਿਲਾਂ ਨੀਦਰਲੈਂਡ ਵਿੱਚ ਸ਼ੁਰੂ ਹੋਏ, ਜਦੋਂ ਸਾਲ 2019 ਵਿੱਚ ਸਰਕਾਰ ਨੇ ਨਾਈਟ੍ਰੋਜਨ ਆਕਸਾਈਡ ਦੇ ਨਿਕਾਸ ਨੂੰ ਘਟਾਉਣ ਲਈ ਪਸ਼ੂ ਪਾਲਣ ਨੂੰ ਘਟਾ ਕੇ ਅੱਧਾ ਕਰਨ ਦੀ ਤਰਜੀਹ ਲੈ ਕੇ ਆਈ। ਉੱਥੋਂ ਦੇ ਸ਼ਹਿਰ ਵਾਸੀਆਂ ਨੇ ਕਿਸਾਨਾਂ ਨੂੰ ਦੇਖਣ ਦੀ ਆਦਤ ਪਾ ਲਈ ਹੈ। ਫਰਵਰੀ 2022 ਵਿੱਚ ਯੂਕਰੇਨ ਉੱਤੇ ਰੂਸ ਦੇ ਵਿਆਪਕ ਹਮਲੇ ਨੇ ਕਾਲੇ ਸਾਗਰ ਵਿੱਚ ਵਪਾਰਕ ਮਾਰਗਾਂ ਨੂੰ ਬੰਦ ਕਰ ਦਿੱਤਾ ਸੀ। ਯੂਰਪੀਅਨ ਯੂਨੀਅਨ ਨੇ ਅਸਥਾਈ ਤੌਰ 'ਤੇ ਯੂਕਰੇਨ ਤੋਂ ਆਯਾਤ 'ਤੇ ਪਾਬੰਦੀ ਹਟਾ ਦਿੱਤੀਆਂ। ਇਸ ਦੇ ਨਾਲ ਯੂਕਰੇਨ ਦੇ ਖੇਤੀ ਉਤਪਾਦਾਂ ਦਾ ਯੂਰਪੀ ਬਾਜ਼ਾਰ ਭਰ ਗਏ। ਇਹ ਕਿਸਾਨੀ ਧਰਨੇ ਲਗਭਗ ਹੰਗਰੀ, ਪੋਲੈਂਡ, ਰੋਮਾਨੀਆ ਅਤੇ ਹੋਰ ਗੁਆਂਢੀ ਦੇਸ਼ਾਂ ਵਿੱਚ ਵੀ ਬਹੁਤ ਤੇਜ਼ੀ ਫੜ ਰਹੇ ਹਨ। ਇਹ ਦੇਸ਼ਾਂ ਵਿੱਚ ਵੀ ਜ਼ਿਆਦਾ ਕਿਸਾਨਾਂ ਦੀ ਮੁਸੀਬਤ ਜੋ ਡੀਜ਼ਲ ਦਾ ਭਾਅ ਵਧਾ ਰਹੀ ਹੈ ਸਰਕਾਰ, ਉਸ ਉੱਤੇ ਹੈ, ਕਿਉਂਕਿ ਕਿਸਾਨਾਂ ਨੂੰ ਇਸ ਚੀਜ਼ ਦੀ ਬਹੁਤ ਲੋੜ ਪੈਂਦੀ ਹੈ। ਜ਼ਿਆਦਾਤਰ ਇਹਨਾਂ ਦੇਸ਼ਾਂ ਉੱਪਰ, ਜਿਵੇਂ ਯੂਰਪੀਅਨ ਯੂਨੀਅਨ ਉੱਤੇ ਕਿਸਾਨਾਂ ਦਾ ਇਹ ਕਹਿਣਾ ਹੈ ਵੀ ਵੱਡੇ ਕਾਰਪੋਰੇਸ਼ਨ ਜੋ ਘਰਾਣੇ ਨੇ ਉਹਨਾਂ ਦਾ ਦਬਾਅ ਹੈ, ਜੋ ਕਿ ਆਪਾਂ ਨੂੰ ਭਾਰਤ ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਹਾਲਾਂਕਿ ਜੋ ਯੂਰਪ ਦੀ ਸਰਕਾਰ ਹੈ ਜਾਂ ਹੋਰ ਦੇਸ਼ਾਂ ਦੀਆਂ ਸਰਕਾਰਾਂ ਨੇ, ਉਹ ਕਹਿ ਰਹੀ ਹੈ ਵੀ ਸਾਡੀ ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ, ਜੋ ਕਿਸਾਨ ਸੰਗਠਨ ਨੇ ਜਾਂ ਉੱਥੇ ਕੋਈ ਵੀ ਤਰ੍ਹਾਂ ਦੇ ਕਿਸਾਨ ਧਰਨਾ ਲਾ ਰਹੇ ਨੇ। ਪਰ ਫਿਰ ਵੀ ਉਸ ਨਾਲ ਯੂਰਪ ਭਰ ਦੇ ਕਿਸਾਨ ਜੋ ਖੁਦ ਨੂੰ ਭੁੱਲ ਚੁੱਕੇ ਹਨ ਅਤੇ ਧੋਖੇ ਦਾ ਸ਼ਿਕਾਰ ਨੇ ਅਤੇ ਆਪਣੇ ਪਰਿਵਾਰਾਂ ਦਾ ਢਿੱਡ ਭਰਨ ਲਈ ਅਸਮਰੱਥ ਨੇ, ਉਹਨਾਂ ਨੂੰ ਇਹ ਛੋਟੇ ਦਿਲਾਸਿਆਂ ਨਾਲ ਕੁਛ ਮਿਲਣਾ ਨਹੀਂ ਹੈਗਾ। ਪਰ ਜੋ ਸਰਕਾਰ ਕਹਿ ਰਹੀ ਆ, ਉਸ ਨਾਲ ਉਹਨਾਂ ਨੂੰ ਥੋੜ੍ਹਾ ਬਿਹਤਰ ਜ਼ਰੂਰ ਮਹਿਸੂਸ ਹੋ ਸਕਦਾ।
ਅਤੇ ਇਸੇ ਤਰ੍ਹਾਂ ਹੀ ਸੇਮ ਆਪਣੇ ਭਾਰਤ ਵਿੱਚ ਹੁਣ ਜਿਵੇਂ ਪਹਿਲਾਂ 2020 ਵਿੱਚ ਧਰਨਾ ਲੱਗਿਆ ਸੀ, 2 ਸਾਲ ਚੱਲੀ ਗਿਆ ਧਰਨਾ, ਅਤੇ ਸਰਕਾਰ ਨੇ ਇੱਕ ਮੰਗ ਮੰਗ ਲਈ ਵੀ ਕਾਨੂੰਨ ਵਾਪਸ ਕਰਤੇ ਸੀ ਤਿੰਨ ਜਿਹੜੇ ਆਏ ਸੀ ਸਰਕਾਰ ਵੱਲੋਂ ਲਿਆਂਦੇ ਗਏ ਸੀ। ਅਤੇ ਪਰ MSP ਦੀ ਜਿਹੜੀ ਸਰਕਾਰ ਕਹਿੰਦੀ ਸੀ ਵੀ ਅਸੀਂ ਕਰ ਦਾਂਗੇ, ਅਤੇ 2-3 ਸਾਲ ਲੰਘ ਗਏ ਅਤੇ ਸਰਕਾਰ ਨੇ ਕੋਈ ਉਹ 'ਤੇ ਮੁੱਦਾ ਲਿਆ ਨਹੀਂ ਹੈਗਾ। ਅਤੇ ਆਪਾਂ ਦੇਖ ਸਕਦੇ ਹਾਂ ਵੀ 2 ਸਾਲਾਂ ਦਾ ਸਰਕਾਰ ਕੋਈ ਫੈਸਲਾ ਲਿਆ ਸਕਦੀ ਸੀ, ਜਿਵੇਂ ਕਾਨੂੰਨ ਤਾਂ ਉਹਨਾਂ ਨੇ 2-3 ਮਹੀਨਿਆਂ 'ਚ ਹੀ ਪਾਸ ਕਰਤੇ ਸੀ। ਅਤੇ ਹੁਣ ਇਸ ਲਈ ਕਿਸਾਨ ਉੱਥੇ MSP ਲਈ ਜਾ ਰਹੇ ਨੇ। ਅਤੇ ਮੇਨ ਮੁੱਦੇ ਜਿਹੜੇ ਭਾਰਤ ਦੇ ਕਿਸਾਨਾਂ ਦੇ ਨੇ, ਇੱਕ ਤਾਂ ਉਹ ਵੀ MSP ਮਿਲਣਾ ਚਾਹੀਦਾ ਜੋ ਮੇਨ ਹੀ ਆ, ਅਤੇ ਇੱਕ ਵੀ ਜਿਹੜੇ ਕਿਸਾਨਾਂ ਦਾ ਕਰਜ਼ਾ ਗਾ ਉਹ ਮਾਫ਼ ਹੋਣਾ ਚਾਹੀਦਾ। ਅਤੇ ਦੂਜੀ ਗੱਲ, ਜਿਹੜੇ ਲਖੀਮਪੁਰ ਖੀਵੀ ਦੇ ਗੁਨ੍ਹੇਗਾਰ ਨੇ ਉਹਨਾਂ ਨੂੰ ਸਜ਼ਾਵਾਂ ਹੋਣੀਆਂ ਚਾਹੀਦੀਆਂ ਨੇ। ਜਿਹੜਾ ਉੱਥੇ ਕਿਸਾਨਾਂ ਨਾਲ ਬਰਬਰਤਾ ਹੋਈ ਤੀ, ਵੀ ਉਹਨਾਂ ਦੇ ਗੁਨ੍ਹੇਗਾਰਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਅਤੇ ਤੀਜੀ ਗੱਲ ਐਂ ਆ ਵੀ ਜਿਨ੍ਹਾਂ ਦੇ ਹੁਣ ਸੱਟਾਂ ਵੱਜ ਰਹੀਆਂ ਨੇ ਸ਼ੰਭੂ ਮੋਰਚੇ 'ਤੇ, ਜਿਵੇਂ 70 ਬੰਦੇ ਜਿਹੜੇ ਸਾਨੂੰ ਹਜੇ ਤੱਕ ਪਤਾ ਲੱਗਿਆ ਸੀ ਵੀ ਜ਼ਿਆਦਾ ਉਹਨਾਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ ਜਾਂ ਫੱਟੜ ਨੇ, ਵੀ ਉਹਨਾਂ ਦਾ ਇਲਾਜ ਸਰਕਾਰ ਕਰਾਵੇ ਅਤੇ ਵਧੀਆ ਇਲਾਜ ਕਰਾਵੇ। ਅਤੇ ਇੱਕ ਮੁੰਡੇ ਨੂੰ ਤਾਂ ਆਪਦੀ ਅੱਖ ਵੀ ਗਵਾਉਣੀ ਪੈ ਗਈ ਉੱਥੇ। ਇੰਨੇ ਬੁਰੇ ਹਾਲਾਤ ਸਰਕਾਰ ਨੇ ਬਣਾ ਤੇ। ਅਤੇ ਇੱਕ ਮੰਗ ਹੋਰ ਆ ਜਿਹੜੀ, ਉਹ ਇਹ ਆ ਵੀ ਜਿਹੜੇ ਕਿਸਾਨ ਨੇ ਉਹਨਾਂ ਨੂੰ ਵੀ ਪੈਨਸ਼ਨ ਮਿਲਣੀ ਚਾਹੀਦੀ ਹੈ, ਜਿਵੇਂ ਕਿ ਹੋਰ ਕਿੱਤਿਆਂ 'ਚ ਜਾਂ ਰੁਜ਼ਗਾਰ 'ਚ ਹੋਰ ਬੰਦਿਆਂ ਨੂੰ ਮਿਲਦੀ ਆ, ਉਸ ਤਰ੍ਹਾਂ ਕਿਸਾਨ ਵੀ ਇੱਕ ਵੱਡਾ ਹਿੱਸਾ ਆਪਦੀ ਜ਼ਿੰਦਗੀ ਦਾ ਸਰਕਾਰ ਨੂੰ ਦਿੰਦਾ ਗਾ, ਜੋ ਉਤਪਾਦ ਪੈਦਾ ਕਰ। ਕਿਸਾਨ ਦੀ ਵੀ ਕੋਈ ਪੈਨਸ਼ਨ ਬੱਝੀ ਹੋਣੀ ਚਾਹੀਦੀ ਹੈ ਸਰਕਾਰ ਵੱਲੋਂ।
ਇੱਕ ਵੱਡੀ ਮੰਗ ਆਹ ਵੀ ਆ ਵੀ ਜਿਹੜੇ ਕਿਸਾਨਾਂ 'ਤੇ ਜਾਂ ਨੌਜਵਾਨਾਂ 'ਤੇ ਬੇਲੋੜੇ ਪਰਚੇ ਕਰਿਆ ਸਰਕਾਰ ਨੇ, ਵੀ ਉਹ ਵੀ ਰੱਦ ਕੀਤੇ ਜਾਣ, ਕਿਉਂਕਿ ਸਰਕਾਰ ਨੇ ਤਾਂ ਪਰਚੇ ਕਰਤੇ ਪਰ ਨੌਜਵਾਨਾਂ ਦੀ ਤਾਂ ਜ਼ਿੰਦਗੀ ਦਾ ਸਵਾਲ ਹੈ।
ਅਤੇ ਤੁਸੀਂ ਵੀ ਆਪਣੀ ਰਾਏ ਦਿਓ ਵੀ ਇਹ ਕਿਸਾਨੀ ਧਰਨੇ ਥਾਂ ਥਾਂ 'ਤੇ ਕਿਉਂ ਹੋ ਰਹੇ ਨੇ, ਵੀ ਇਹ 'ਚ ਸਰਕਾਰਾਂ ਦੀ ਕੀ ਗਲਤੀ ਆ ਅਤੇ ਕੀ ਨਲਾਇਕੀ ਆ ਜਿਹੜੇ ਕਿਸਾਨ ਉਹਨਾਂ ਤੋਂ ਖੁਸ਼ ਨਹੀਂ ਹੋ ਸਕੇ। ਤਾਂ ਆਪਣੀ ਰਾਏ ਤੁਸੀਂ ਜ਼ਰੂਰ ਦਿਓ। ਧੰਨਵਾਦ ਜੀ।